ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨ ਜਾਣਹੁ ਮੂਲ ਸਾਈਂ ਜੇਹਿਆ। ਭੇਦ ਨ ਜਾਣਹੁ ਮੂਲ ਸਾਈਂ ਜੇਹਿਆ। ਗਰੀਬ ਨਵਾਜ, ਪਤਿਤ ਪਾਵਨ ਭਗਤ ਵਛਲ, ਕਰੁਣਾ ਨਿਧਾਨ ਆਨੰਦ ਸਰੂਪ ਅੰਤਰਜਾਮੀ, ਮੁਕਤੀ ਦਾਤਾ ਲੋਕ ਪਰਲੋਕ ਕੇ ਰਖਿਅਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਗੁਰਤਾ ਗੱਦੀ ਤੇ ਸੁਭਾਇਮਾਨ ਸਤਿਗੁਰੂ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜੇ ਹੋਏ ਸੁੰਦਰ ਦੀਵਾਨਾਂ ਦੇ ਵਿੱਚ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਜਗਜੀਤ ਸਿੰਘ ਸਾਹਿਬ ਜੀ, ਉਹਨਾਂ ਦੇ ਜਨਮ ਦਿਹਾੜੇ ਤੇ ਮਹਾਂਪੁਰਖਾਂ ਦੇ ਕੋਲ ਉਹਨਾਂ ਦੇ ਚਰਨਾਂ ਤੇ ਨਤਮਸਤਕ ਹੋਣ ਵਾਸਤੇ ਹਾਜ਼ਰ ਹੋਈ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਇਹ ਮਹਾਂਪੁਰਖਾਂ ਦਾ ਪ੍ਰੇਮ ਹੈ ਜੋ ਸਾਡਾ ਮਹਾਂਪੁਰਖਾਂ ਨੇ ਸਤਿਕਾਰ ਕੀਤਾ। ਬਾਕੀ ਜਿੱਥੇ ਰੱਬ ਰੂਪ ਮਹਾਂਪੁਰਖ ਆਪਣੇ ਬਚਨ ਸੁਣਾ ਦੇਣ, ਉੱਥੇ ਸਾਡੇ ਵਰਗਿਆਂ ਦੇ ਬੋਲਣ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਪਰ ਮਹਾਂਪੁਰਖਾਂ ਦੇ ਬਚਨਾਂ ਅਨੁਸਾਰ ਇੰਨੀ ਕੁ ਹੀ ਬੇਨਤੀ ਕਰਾਂਗਾ ਕਿ ਜੋ ਸਤਿਗੁਰੂ ਮਹਾਰਾਜ ਜੀ ਦੇ ਬਚਨ ਨੇ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਨਹੀਂ ਵਿਸਰਦਾ, ਉਹ ਕਿਸ ਤਰ੍ਹਾਂ ਦੇ ਹੁੰਦੇ ਨੇ? ਅੱਗੇ ਜਵਾਬ ਦਿੱਤਾ, ਭੇਦ ਨਾ ਜਾਣਹੁ ਮੂਲ ਸਾਈਂ ਜੇਹਿਆ। ਉਹਨਾਂ ਦੇ ਵਿੱਚ ਫਰਕ ਨਹੀਂ ਹੁੰਦਾ ਕਿਸੇ ਪ੍ਰਕਾਰ ਦਾ, ਉਹ ਆਪ ਰੱਬ ਰੂਪ ਹੁੰਦੇ ਨੇ, ਪਰਮਾਤਮਾ ਰੂਪ ਹੁੰਦੇ ਨੇ। ਬਾਣੀ ਦਾ ਇਹ ਵੀ ਬਚਨ ਹੈ, ਸਾਧ ਰੂਪ ਆਪਣਾ ਤਨ ਧਾਰਿਆ। ਉਸ ਪਰਮਾਤਮਾ ਦਾ ਅਵਤਾਰ ਨੇ ਮਹਾਂਪੁਰਖ। ਜਿੰਨੇ ਵੀ ਮਹਾਂਪੁਰਖਾਂ ਨੇ ਬਚਨ ਕੀਤੇ ਨੇ, ਉਹ ਸਾਡੇ ਕਲਿਆਣਕਾਰੀ ਬਚਨ ਨੇ, ਸਾਡੀ ਮੁਕਤੀ ਵਾਸਤੇ, ਸਾਨੂੰ ਬੰਧਨਾਂ ਤੋਂ ਛੁਟਾਉਣ ਵਾਸਤੇ। ਮਹਾਂਪੁਰਖ ਆਪ ਗੁਰਮਤਿ ਦੇ ਵਿੱਚ ਦ੍ਰਿੜ ਹੁੰਦੇ ਨੇ ਤੇ ਸਾਡੇ ਅੰਦਰ ਦ੍ਰਿੜਤਾ ਭਰਨ ਵਾਸਤੇ ਇਸ ਤਰ੍ਹਾਂ ਦੇ ਨਾਲ ਬਚਨ ਕਰਦੇ ਨੇ ਕਿ ਆਪਾਂ ਸਿੱਖੀ ਦੇ ਵਿੱਚ ਦ੍ਰਿੜ ਹੋਈਏ। ਜੇ ਆਪਾਂ ਕਹੀਏ ਜਾਂ ਕਈ ਬਚਨ ਵੀ ਕਰਦੇ ਨੇ ਕਿ ਰੱਬ ਨੂੰ ਕਿਸੇ ਨੇ ਤੁਰਦਾ ਫਿਰਦਾ ਵੇਖਿਆ, ਤੇ ਆਪਾਂ ਬਚਨ ਕਰ ਸਕਦੇ ਹਾਂ, ਇਹ ਮਹਾਂਪੁਰਖ ਨੇ, ਇਹਨਾਂ ਵਰਗਾ ਹੀ ਪਰਮਾਤਮਾ ਹੋਏਗਾ।
ਬੋਲੇ ਸੋ
ਕਿਉਂਕਿ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਮਹਾਂਪੁਰਖਾਂ ਦੇ ਰੂਪ ਦੇ ਵਿੱਚ ਸੰਸਾਰ ਦੇ ਵਿੱਚ ਆਉਣਾ ਕੀਤਾ। ਇਹ ਸਦੈਵੀ ਅਵਤਾਰ ਹੈ ਉਸ ਪਰਮਾਤਮਾ ਦਾ, ਜਿਹੜੇ ਮਹਾਂਪੁਰਖ ਹੁੰਦੇ ਨੇ। ਵੇਦਾਂਤ ਦੇ ਬਚਨ ਵੀ ਆਉਂਦੇ ਨੇ, ਤਰਵਰ ਸਰਵਰ ਸੰਤ ਜਨ ਚੌਥਾ ਬਾਦਲ ਮੇਹ, ਪਰਉਪਕਾਰ ਕਾਰਨੇ ਚੌਹਾਂ ਧਾਰੀ ਦੇਹ। ਹੁਣ ਤਰਵਰ ਦਰਖਤ ਜਿਹੜਾ ਉਹ ਵੀ ਪਰਉਪਕਾਰ ਵਾਸਤੇ ਸੰਸਾਰ ਦੇ ਵਿੱਚ ਹੈ, ਸਰੋਵਰ ਵੀ ਪਰਉਪਕਾਰ ਵਾਸਤੇ ਹੈ, ਬੱਦਲ ਵਰਸਦਾ ਉਹ ਵੀ ਪਰਉਪਕਾਰ ਵਾਸਤੇ। ਇਸੇ ਤਰ੍ਹਾਂ ਦੇ ਨਾਲ ਮਹਾਂਪੁਰਖ ਸੰਸਾਰ ਦੇ ਵਿੱਚ ਆਉਂਦੇ ਨੇ, ਉਹ ਵੀ ਪਰਉਪਕਾਰ ਵਾਸਤੇ ਹੀ ਆਉਂਦੇ ਨੇ। ਸੋ ਮਹਾਂਪੁਰਖਾਂ ਦੇ ਨਾਲ ਆਪ ਸੰਗਤਾਂ ਦਾ ਬੜਾ ਪ੍ਰੇਮ ਹੈ। ਆਪਾਂ ਸਾਰੇ ਹੀ ਜਿੰਨੇ ਚੱਲ ਕੇ ਆਏ ਹਾਂ, ਸਾਰਿਆਂ ਦੇ ਮਨ ਦੇ ਵਿੱਚ ਇਹ ਹੁੰਦਾ ਵੀ ਮੈਂ ਮਹਾਂਪੁਰਖਾਂ ਨੂੰ ਜ਼ਿਆਦਾ ਪ੍ਰੇਮ ਕਰਦਾ, ਮਹਾਂਪੁਰਖ ਮੇਰੇ ਨਾਲ ਬਹੁਤ ਪ੍ਰੇਮ ਕਰਦੇ ਨੇ। ਪਰ ਇਹ ਸਾਡਾ ਸਾਰਿਆਂ ਦਾ ਭੁਲੇਖਾ ਹੈ। ਆਪਾਂ ਸਾਰੇ ਹੀ ਮਹਾਂਪੁਰਖਾਂ ਨੂੰ ਬਹੁਤ ਪ੍ਰੇਮ ਕਰਦੇ ਹਾਂ ਤੇ ਸਾਡੇ ਸਾਰਿਆਂ ਦੇ ਨਾਲ ਹੀ ਮਹਾਂਪੁਰਖ ਬਹੁਤ ਪ੍ਰੇਮ ਕਰਦੇ ਨੇ। ਸੋ ਸਤਿਗੁਰ ਮਹਾਰਾਜ ਦੀ ਕਿਰਪਾ ਕਰਨ, ਮਹਾਂਪੁਰਖਾਂ ਨੇ ਆਪਣਾ ਸਾਰਾ ਜੀਵਨ ਸਿੱਖੀ ਪ੍ਰਚਾਰ ਦੇ ਵਿੱਚ, ਜਿੱਥੇ ਉਹਨਾਂ ਨੇ ਬੰਦਗੀ ਕਮਾਈ ਕਰਕੇ ਆਪਣਾ ਜੀਵਨ ਬਣਾਇਆ, ਸਾਡੇ ਵਾਸਤੇ ਵੀ ਮਹਾਂਪੁਰਖਾਂ ਨੇ ਬਹੁਤ ਸਮਾਂ ਕੱਢਿਆ, ਬੜੇ ਵਿਦਿਆਰਥੀਆਂ ਨੂੰ ਗੁਰਮਤਿ ਦੀ ਬ੍ਰਹਮ ਦੀ ਵਿੱਦਿਆ ਦਾ ਦਾਨ ਦਿੱਤਾ। ਤੇ ਜੋ ਵੀ ਸੰਗਤਾਂ ਮਹਾਂਪੁਰਖਾਂ ਦੇ ਕੋਲ ਆਉਂਦੀਆਂ ਨੇ ਆਪੋ ਆਪਣੇ ਸਵਾਲ ਲੈ ਕੇ, ਮਹਾਂਪੁਰਖ ਉਹਨਾਂ 'ਤੇ ਵੀ ਕਿਰਪਾ ਕਰਦੇ ਨੇ। ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ ਕਿ ਆਪਾਂ ਦੁਨਿਆਵੀ ਸਵਾਲ ਨਾ ਲੈ ਕੇ ਆਇਆ ਕਰੀਏ ਕਿ ਸਾਡਾ ਬੱਚਾ ਬਾਹਰ ਨਹੀਂ ਜਾਂਦਾ, ਸਾਡਾ ਕੋਈ ਕੇਸ ਹੱਲ ਨਹੀਂ ਹੁੰਦਾ, ਨੌਕਰੀ ਨਹੀਂ ਲੱਗਦੀ। ਇਹ ਗੱਲਾਂ ਨਹੀਂ, ਅਧਿਆਤਮਿਕ ਦੀ ਗੱਲ ਮਹਾਂਪੁਰਖਾਂ ਦੇ ਕੋਲ ਕਰਿਆ ਕਰੀਏ ਵੀ ਸਾਡਾ ਅੱਗਾ ਕਿਵੇਂ ਸਵਾਰਿਆ ਜਾਏਗਾ। ਜਿਵੇਂ ਮਹਾਰਾਜ ਜੀ ਨੇ ਕਿਹਾ ਵੀ ਈਹਾ ਖਾਟ ਚਲਹੁ ਹਰ ਲਾਹਾ, ਆਗੈ ਬਸਨ ਸੁਹੇਲਾ। ਆਪਾਂ ਇਹ ਪੁੱਛਣਾ ਮਹਾਂਪੁਰਖਾਂ ਕੋਲ ਕਿ ਇੱਥੇ ਲਾਹਾ ਕਿਵੇਂ ਖੱਟਾਂਗੇ ਤੇ ਅੱਗੇ ਸਾਡਾ ਪਰਲੋਕ ਸੁਹੇਲਾ ਕਿਵੇਂ ਹੋਏਗਾ। ਸੋ ਆਪ ਸਾਰੀਆਂ ਰੱਬ ਵਰਗੀਆਂ ਸੰਗਤਾਂ ਨੂੰ ਮਹਾਂਪੁਰਖਾਂ ਦੇ ਜਨਮ ਦਿਹਾੜੇ ਦੀਆਂ ਰੋਮ ਰੋਮ ਕਰਕੇ ਬੇਅੰਤ ਬੇਅੰਤ ਵਧਾਈਆਂ ਹੋਣ ਤੇ ਅਰਦਾਸ ਕਰਦੇ ਹਾਂ ਕਿ ਮਹਾਂਪੁਰਖ ਲੰਬੇ ਸਮੇਂ ਤੱਕ ਸਾਨੂੰ ਸਾਰਿਆਂ ਨੂੰ ਦਰਸ਼ਨ ਦੇ ਕੇ ਔਰ ਆਪਣੇ ਇਹ ਜੋ ਪਰਉਪਕਾਰੀ ਮੁਕਤੀਦਾਇਕ ਬਚਨ ਨੇ ਉਹਨਾਂ ਦੁਆਰਾ ਨਿਹਾਲ ਕਰਦੇ ਰਹਿਣ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।